ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹੋਏ ਹਾਂ ਆਪਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ, ਕਹਾਣੀ ਨੂੰ ਪੂਰਾ ਸੁਣਨਾ, ਕਹਾਣੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਣੇ। ਬਿਹਾਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ 30 ਕੁ ਸਾਲ ਦੀ ਔਰਤ ਰਹਿੰਦੀ ਆ। ਬਹੁਤ ਸੋਹਣੀ ਸੁਨੱਖੀ ਆ ਉਹ। ਉਹ ਇੱਕ ਸਕੂਲ ਦੇ ਵਿੱਚ ਨੌਕਰੀ ਕਰਦੀ ਆ। ਤਨਖਾਹ ਭਾਵੇਂ ਜ਼ਿਆਦਾ ਨਹੀਂ ਹੈਗੀ, ਪ੍ਰਾਈਵੇਟ ਨੌਕਰੀ ਕਰਦੀ ਆ, ਪਰ ਉਹਦਾ ਗੁਜ਼ਾਰਾ ਵਧੀਆ ਢੰਗ ਨਾਲ ਚੱਲੀ ਜਾਂਦਾ। ਇੱਕ ਛੋਟਾ ਜਿਹਾ ਕਮਰਾ ਜਿਹਦੇ ਵਿੱਚ ਦੋ ਮੰਜੇ ਡਾਏ ਹੋਏ ਨੇ, ਇੱਕ ਗੈਸ ਪਿਆ ਕੋਲ ਚੁੱਲ੍ਹਾ, ਥੋੜ੍ਹੇ ਜਿਹੇ ਭਾਂਡੇ ਪਏ ਆ। ਕਮਰੇ ਨੂੰ ਦੇਖਣ ਤੋਂ ਲੱਗਦਾ ਕਿ ਉਹ ਕਮਰਾ ਬਹੁਤ ਵਧੀਆ ਤਰੀਕੇ ਨਾਲ ਸਜਾਇਆ ਹੋਇਆ, ਪਰ ਉਹ ਔਰਤ ਉਸ ਕਮਰੇ ਦੇ ਵਿੱਚ ਇਕੱਲੀ ਰਹਿੰਦੀ ਆ। ਉਹਦੇ ਗੁਜ਼ਾਰੇ ਲਈ ਉਹ ਕਮਰਾ ਬਹੁਤ ਆ। ਕਮਰੇ ਦੇ ਇੱਕ ਪਾਸੇ ਗੇਟ ਆ ਤੇ ਦੂਜੇ ਪਾਸੇ ਖਿੜਕੀ ਆ ਤੇ ਛੋਟਾ ਜਿਹਾ ਇੱਕ ਪੱਖਾ ਉਸ ਕਮਰੇ ਦੇ ਵਿੱਚ ਲੱਗਿਆ ਹੋਇਆ। ਇੱਕ ਦਿਨ ਉਹ ਸਕੂਲੋਂ ਆਉਂਦੀ ਆ, ਉਸ ਦਿਨ ਬਹੁਤ ਤੇਜ਼ ਬਾਰਿਸ਼ ਹੋ ਰਹੀ ਸੀ। ਭਿੱਜ ਜਾਂਦੀ ਆ ਉਹ, ਆ ਕੇ ਫਰੈਸ਼ ਹੁੰਦੀ ਆ, ਕੱਪੜੇ ਚੇਂਜ ਕਰਦੀ ਆ, ਉਸ ਤੋਂ ਬਾਅਦ ਖਾਣਾ ਬਣਾਉਂਦੀ ਆ ਤੇ ਖਾਣਾ ਬਣਾ ਕੇ ਆਪਣੇ ਬਿਸਤਰ 'ਤੇ ਲੇਟ ਜਾਂਦੀ ਆ। ਉਹਦਾ ਰੂਟੀਨ ਇਹੀ ਸੀ, ਸਕੂਲ ਤੋਂ ਆਉਣਾ, ਰੈਸਟ ਕਰਨਾ, ਖਾਣਾ ਖਾ ਕੇ ਫਿਰ ਸੌਂ ਜਾਣਾ। ਪਿੰਡ ਦੇ ਵਿੱਚ ਉਹ ਜ਼ਿਆਦਾ ਨਹੀਂ ਵਿਚਰਦੀ ਸੀ ਕਿਸੇ ਨਾਲ। ਚਲੋ ਸਮਾਂ ਇਸੇ ਤਰ੍ਹਾਂ ਹਨਾ ਗੁਜ਼ਰਦਾ ਉਹਦਾ ਵਿਚਾਰੀ ਦਾ। ਉਸ ਦਿਨ ਉਹ ਖਾਣਾ ਬਣਾ ਕੇ ਜਦੋਂ ਆਪਣੇ ਬਿਸਤਰੇ 'ਤੇ ਲੇਟ ਜਾਂਦੀ ਆ ਤਾਂ ਬੱਦਲ ਬਹੁਤ ਜ਼ੋਰ ਦੀ ਗੱਜਦਾ, ਇੰਨੇ ਜ਼ੋਰ ਦੀ ਗੱਜਦਾ ਵੀ ਉਹ ਡਰ ਜਾਂਦੀ ਆ, ਜਿਵੇਂ ਕਿਤੇ ਬਿਜਲੀ ਗਿਰੀ ਹੁੰਦੀ ਆ, ਇੰਨਾ ਚਾਨਣ ਹੋਇਆ ਹੁੰਦਾ। ਉਹ ਇੱਕਦਮ ਆਪਣੇ ਬਿਸਤਰੇ ਤੋਂ ਉੱਠ ਜਾਂਦੀ ਆ ਤੇ ਉਹ ਖਿੜਕੀ ਵਿੱਚ ਖੜ੍ਹ ਕੇ ਵੇਖਣ ਲੱਗਦੀ ਆ ਵੀ ਮੌਸਮ ਕਿੰਨਾ ਕੁ ਖਰਾਬ ਆ। ਖਿੜਕੀ ਵਿੱਚ ਖੜ੍ਹੀ ਜਦੋਂ ਉਹ ਇੱਕ ਪਾਸੇ ਛੋਟਾ ਜਿਹਾ ਦੀਵਾ ਲਾਇਆ ਹੋਇਆ ਉਹਨੇ, ਕਿਉਂਕਿ ਰੋਸ਼ਨੀ ਹੈ ਨਹੀਂ, ਲਾਈਟ ਚਲੀ ਗਈ ਹੋਈ ਆ, ਤੇ ਉਹਨੂੰ ਨਾ ਬਾਰਿਸ਼ ਦੇ ਵਿੱਚ ਬਾਹਰ ਮੋਟਰਸਾਈਕਲ 'ਤੇ ਇੱਕ ਮੁੰਡਾ ਖੜ੍ਹਾ ਦਿਖਾਈ ਦਿੰਦਾ। ਉਸ ਮੁੰਡੇ ਵੱਲ ਵੇਖਦੀ ਆ। ਉਹ ਮੁੰਡਾ ਠੰਡ ਦੇ ਵਿੱਚ ਇਕੱਠਾ ਹੋਇਆ ਖੜ੍ਹਾ ਸੀ, ਨਾ ਤਾਂ ਉਹ ਅੱਗੇ ਜਾ ਸਕਦਾ ਸੀ ਨਾ ਪਿੱਛੇ ਮੁੜ ਸਕਦਾ ਸੀ, ਉਹ ਉੱਥੇ ਹੀ ਸਾਈਡ 'ਤੇ ਕੰਧ ਦੇ ਨਾਲ ਖੜ੍ਹਾ ਹੁੰਦਾ। ਜਦੋਂ ਇਹ ਖਿੜਕੀ ਖੋਲ੍ਹਦੀ ਆ ਤਾਂ ਦੀਵੇ ਦੀ ਜੋ ਰੋਸ਼ਨੀ ਹੁੰਦੀ ਆ ਉਹ ਬਾਹਰ ਜਾਂਦੀ ਆ। ਉਹ ਮੁੰਡੇ ਨੂੰ ਵੀ ਪਤਾ ਲੱਗਦਾ ਵੀ ਇਸ ਕਮਰੇ ਦੇ ਵਿੱਚ ਕੋਈ ਹੈ ਜਿਹੜਾ ਕਿ ਜਾਗਦਾ। ਉਹ ਮੁੰਡਾ ਆ ਕੇ ਇਹਦੇ ਕਮਰੇ ਦਾ ਦਰਵਾਜ਼ਾ ਖੜਕਾਉਂਦਾ ਤੇ ਆਵਾਜ਼ ਮਾਰਦਾ ਵੀ ਕੋਈ ਹੈ। ਇਹ ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਵੇਖਦੀ ਆ ਖਿੜਕੀ ਵਿੱਚ ਦੀ ਹੀ, ਇਹਨੂੰ ਪਤਾ ਲੱਗ ਜਾਂਦਾ ਵੀ ਇਹ ਉਹੀ ਮੁੰਡਾ। ਪਹਿਲਾਂ ਇਹ ਸੋਚਦੀ ਆ ਵੀ ਦਰਵਾਜ਼ਾ ਖੋਲ੍ਹਾਂ ਜਾਂ ਨਾ। ਚਲੋ ਜਦੋਂ ਮੁੰਡਾ ਦੁਬਾਰਾ ਕਹਿੰਦਾ ਕਿ ਪਲੀਜ਼ ਮੇਰੀ ਮਦਦ ਕਰੋ, ਕੋਈ ਹੈ, ਤਾਂ ਇਹ ਦਰਵਾਜ਼ਾ ਖੋਲ੍ਹ ਦਿੰਦੀ ਆ। ਦਰਵਾਜ਼ਾ ਖੋਲ੍ਹ ਕੇ ਉਹਦੀ ਹਾਲਤ ਵੇਖਦੀ ਆ, ਠੰਡ ਨਾਲ ਉਹਦਾ ਬੁਰਾ ਹਾਲ ਹੁੰਦਾ, ਤੇ ਉਹ ਇਹਨੂੰ ਕਹਿੰਦਾ ਕਿ ਵੀ ਜੇ ਕੋਈ ਹੈ ਨਾ ਮਦਦ ਕਰ ਸਕਦੇ ਹੋ ਤਾਂ ਕਰ ਦਿਓ, ਵੀ ਮੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਆ, ਪਲੀਜ਼ ਮੈਨੂੰ ਉੱਤੇ ਲੈਣ ਨੂੰ ਕੁਛ ਦੇ ਦਿਓ।
ਇਹ ਵੇਖਦੀ ਆ ਵੀ ਜੇ ਮੈਂ ਉੱਤੇ ਲੈਣ ਨੂੰ ਕੁਛ ਦਿੱਤਾ ਤਾਂ ਭਿੱਜਿਆ ਹੋਇਆ ਪਹਿਲਾਂ ਹੀ। ਉਹਨੂੰ ਕਹਿੰਦੀ ਆ ਵੀ ਅੰਦਰ ਆ ਜਾਓ। ਉਹ ਝਿਜਕਦਾ ਥੋੜ੍ਹਾ, ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਅੰਦਰ ਆ ਜਾਓ। ਚਲੋ ਮੁੰਡਾ ਜਿਹੜਾ ਉਹ ਅੰਦਰ ਆ ਜਾਂਦਾ ਅਤੇ ਇਹ ਕੀ ਕਰਦੀ ਆ, ਇਹ ਨਾ ਇੱਕ ਕੱਪੜੇ ਕੱਢਦੀ ਆ, ਬੰਦਿਆਂ ਵਾਲੇ ਕੱਪੜੇ ਕੱਢਦੀ ਆ ਅਤੇ ਉਹਨੂੰ ਕਹਿੰਦੀ ਆ ਕਿ ਤੁਹਾਡੇ ਕੱਪੜੇ ਜਿਹੜੇ ਪੂਰੀ ਤਰ੍ਹਾਂ ਭਿੱਜ ਚੁੱਕੇ ਆ, ਤੁਸੀਂ ਐਂ ਕਰੋ ਪਹਿਲਾਂ ਕੱਪੜੇ ਬਦਲ ਲਓ। ਉਹ ਬੜਾ ਹੈਰਾਨ ਹੁੰਦਾ ਅਤੇ ਆਸੇ-ਪਾਸੇ ਨਿਗਾਹ ਮਾਰਦਾ ਅਤੇ ਕਹਿੰਦੀ ਆ ਵੀ ਕੀ ਵੇਖਦੇ ਹੋ, ਮੈਂ ਇਸ ਕਮਰੇ ਦੇ ਵਿੱਚ ਇਕੱਲੀ ਰਹਿੰਦੀ ਆ, ਇਹ ਕਮਰਾ ਹੀ ਮੇਰਾ ਪੂਰਾ ਮਕਾਨ ਆ, ਕੋਈ ਗੱਲ ਨਹੀਂ, ਤੁਸੀਂ ਡਰੋ ਨਾ, ਇਹ ਕੱਪੜੇ ਆ ਜਿਹੜੇ ਇਹ ਮੇਰੇ ਹਸਬੈਂਡ ਦੇ ਆ, ਜਿਹੜਾ ਕਿ ਹੁਣ ਮੇਰੇ ਨਾਲ ਨਹੀਂ ਰਹਿੰਦਾ, ਤੁਹਾਡੇ ਆ ਜਾਣਗੇ ਇਹ, ਤੁਸੀਂ ਪਾ ਲਓ ਕੋਈ ਨਾ। ਅਤੇ ਚਲੋ ਉਹ ਕੱਪੜੇ ਫੜ ਲੈਂਦਾ ਅਤੇ ਇਹ ਇਸ਼ਾਰਾ ਕਰਦੀ ਆ, ਕੱਪੜਾ ਜਿਹਾ ਟੰਗ ਕੇ ਇੱਕ ਸਾਈਡ ਹੀ ਬਾਥਰੂਮ ਜਿਹਾ ਬਣਾਇਆ ਹੁੰਦਾ ਵੀ ਤੁਸੀਂ ਉੱਧਰ ਚੇਂਜ ਕਰ ਲਓ। ਚਲੋ ਕੱਪੜੇ ਚੇਂਜ ਕਰਦਾ ਅਤੇ ਕੱਪੜੇ ਚੇਂਜ ਕਰਕੇ ਜਦੋਂ ਉਹ ਆਉਂਦਾ, ਜਿਹੜੇ ਉਹਦੇ ਭਿੱਜੇ ਹੋਏ ਕੱਪੜੇ ਹੁੰਦੇ ਆ ਉਹਨਾਂ ਨੂੰ ਨਿਚੋੜ ਕੇ ਉਹ ਸਾਈਡ ਜਿਹੀ 'ਤੇ ਟੰਗ ਦਿੰਦਾ ਵੀ ਸੁੱਕ ਜਾਣਗੇ। ਉਸ ਤੋਂ ਬਾਅਦ ਇਹ ਉਹਨੂੰ ਇੱਕ ਕੰਬਲ ਜਿਹਾ ਦਿੰਦੀ ਆ ਅਤੇ ਕਹਿੰਦੀ ਆ ਵੀ ਆਹ ਉੱਤੇ ਲੈ ਲਓ। ਅਤੇ ਚਲੋ ਉਹ ਕਹਿੰਦਾ ਧੰਨਵਾਦ ਤੁਹਾਡਾ। ਕਹਿੰਦਾ ਵੀ ਮੈਂ ਬਾਹਰ ਹੀ ਖੜ੍ਹ ਜਾਂਦਾ, ਵੀ ਐਂ ਰਾਤ ਕੱਟ ਲੈਂਦਾ, ਵੀ ਕਮਰੇ ਦੇ ਵਿੱਚ ਤਾਂ ਨਹੀਂ ਮੈਂ ਰਹਿੰਦਾ। ਇਹ ਕਹਿੰਦੀ ਵੀ ਤੁਸੀਂ ਬਾਹਰ ਤਾਂ ਪਹਿਲਾਂ ਭਿੱਜ ਕੇ ਆਏ ਹੋ, ਕੱਪੜੇ ਇਸ ਕਰਕੇ ਪਾਏ ਆ ਸੁੱਕੇ ਵੀ ਫਿਰ ਭਿੱਜ ਜਾਓ। ਉਹ ਕਹਿੰਦਾ ਵੀ ਇਸ ਤਰ੍ਹਾਂ ਨਾ ਤੁਹਾਡੇ ਨਾਲ ਰਹਿਣਾ ਮੈਨੂੰ ਠੀਕ ਨਹੀਂ ਲੱਗਦਾ। ਉਹ ਕਹਿੰਦੀ ਕੋਈ ਗੱਲ ਨਹੀਂ, ਮੈਨੂੰ ਤੁਹਾਡੇ 'ਤੇ ਭਰੋਸਾ ਹੈ, ਤੁਹਾਡੇ ਚਿਹਰੇ ਨੂੰ ਵੇਖ ਕੇ ਮੈਨੂੰ ਤੁਹਾਡੇ 'ਤੇ ਭਰੋਸਾ ਹੋ ਗਿਆ, ਜੇ ਇੱਦਾਂ ਦੀ ਗੱਲ ਹੁੰਦੀ ਮੈਂ ਤੁਹਾਨੂੰ ਦਰਵਾਜ਼ਾ ਹੀ ਨਾ ਖੋਲ੍ਹਦੀ। ਉਹ ਇੱਕ ਸਾਈਡ ਮੰਜੀ ਪਈ ਆ, ਬਿਸਤਰਾ ਲੱਗਿਆ ਹੋਇਆ, ਤੁਸੀਂ ਉੱਥੇ ਪੈ ਜਾਓ। ਚਲੋ ਉਹ ਵਿਚਾਰਾ ਉਸ ਮੰਜੇ 'ਤੇ ਪੈਂਦਾ, ਉੱਪਰ ਰਜਾਈ ਲੈ ਲੈਂਦਾ ਅਤੇ ਉਹਨੂੰ ਨਿੱਘ ਆਉਂਦੀ ਆ ਥੋੜ੍ਹੀ ਜਿਹੀ। ਉਸ ਤੋਂ ਬਾਅਦ ਇਹ ਉੱਠਦੀ ਆ, ਉੱਠ ਕੇ ਦੋ ਕੱਪ ਚਾਹ ਦੇ ਬਣਾ ਲੈਂਦੀ ਆ, ਇੱਕ ਕੱਪ ਉਹਨੂੰ ਦਿੰਦੀ ਆ, ਇੱਕ ਆਪ ਪੀਂਦੀ ਆ ਅਤੇ ਉਹਦੇ ਕੋਲ ਬਹਿ ਜਾਂਦੀ ਆ ਇੱਧਰਲੇ ਮੰਜੇ 'ਤੇ ਅਤੇ ਉਹਨੂੰ ਪੁੱਛਦੀ ਆ ਵੀ ਤੁਸੀਂ ਕੌਣ ਹੋ ਅਤੇ ਇੰਨੇ ਮੀਂਹ ਦੇ ਵਿੱਚ ਕਿੱਥੋਂ, ਇੰਨੀ ਰਾਤ ਨੂੰ ਠੰਡ ਦੇ ਵਿੱਚ? ਉਹ ਕਹਿੰਦਾ ਵੀ ਮੈਂ ਕਾਫੀ ਦੂਰੋਂ ਆਇਆ, ਅਸੀਂ ਤਾਂ ਜੰਗਲਾਂ ਦੇ ਵਿੱਚ ਇੱਕ ਛੋਟੀ ਜਿਹੀ ਝੌਂਪੜੀ ਨੁਮਾ ਜਿਹੜੀ ਕਮਰਾ ਜਿਹਾ ਉਹਦੇ ਵਿੱਚ ਰਹਿੰਦੇ ਹਾਂ, ਮੇਰੇ ਮਾਂ ਬਾਪ ਬਹੁਤ ਗਰੀਬ ਆ, ਅਸੀਂ ਤਾਂ ਉੱਥੋਂ ਦਰੱਖਤਾਂ ਦੀਆਂ ਹੈ ਨਾ ਜਿਹੜੀਆਂ ਦਰੱਖਤਾਂ ਤੋਂ ਕੋਈ ਦਵਾਈਆਂ ਬਣਦੀਆਂ ਜੜੀ ਬੂਟੀਆਂ ਤੋਂ, ਉਹ ਬਣਾ ਕੇ ਅਸੀਂ ਆਪਦਾ ਵੇਲਾ ਪੂਰਾ ਕਰਦੇ ਹਾਂ। ਮੈਂ ਗਿਆ ਸੀ ਆਪਣੀ ਭੈਣ ਕੋਲ, ਮੈਂ ਨੌਕਰੀ ਦੀ ਤਲਾਸ਼ ਵਿੱਚ ਆ, ਮੈਨੂੰ ਕੋਈ ਨੌਕਰੀ ਨਹੀਂ ਮਿਲ ਰਹੀ। ਮੇਰੇ ਜੀਜਾ ਜੀ ਨੌਕਰੀ ਕਰਦੇ ਆ ਕਿਸੇ ਕੰਪਨੀ ਦੇ ਵਿੱਚ, ਉਹ ਕਹਿੰਦੇ ਸੀ ਕਿ ਇੱਥੇ ਆ ਜਾ। ਅਤੇ ਜਦੋਂ ਮੈਂ ਉੱਥੋਂ ਆਇਆ ਤਾਂ ਰਸਤੇ ਦੇ ਵਿੱਚ ਮੇਰੀ ਬਾਈਕ ਆ ਜਿਹੜੀ ਉਹ ਖਰਾਬ ਹੋ ਗਈ। ਹੁਣ ਇੱਕ ਇੰਨਾ ਮੀਂਹ ਪੈ ਰਿਹਾ ਸੀ ਵੀ ਮੇਰੀ ਬਾਈਕ ਪੰਚਰ ਸੀ ਅਤੇ ਫਿਰ ਮੈਨੂੰ ਇੱਥੇ ਹੀ ਰੁਕਣਾ ਪਿਆ। ਉਹ ਕਹਿੰਦੀ ਅੱਛਾ। ਅਤੇ ਚਲੋ ਉਹ ਕਹਿੰਦਾ ਕਿ ਧੰਨਵਾਦ ਹੈ ਨਾ, ਤੁਸੀਂ ਮੇਰਾ ਇੰਨਾ ਖਿਆਲ ਰੱਖਿਆ, ਚਾਹ ਬਣਾਈ। ਉਹ ਕਹਿੰਦੀ ਕੋਈ ਗੱਲ ਨਹੀਂ, ਧੰਨਵਾਦ ਵਾਲੀ ਕੋਈ ਗੱਲ ਨਹੀਂ। ਉਸ ਤੋਂ ਬਾਅਦ ਚਲੋ ਗੱਲਾਂ ਬਾਤਾਂ ਕਰਦੇ ਆ ਅਤੇ ਉਹਨੂੰ ਕਹਿੰਦੀ ਆ ਕਿ ਤੁਸੀਂ ਆਰਾਮ ਨਾਲ ਸੌਂ ਜਾਓ। ਉਹ ਸੌਂ ਜਾਂਦਾ, ਇਹ ਆਪਣੇ ਮੰਜੇ 'ਤੇ ਲੇਟ ਜਾਂਦੀ ਆ, ਪਾਸਾ ਕਰਕੇ ਉਹਦੇ ਵੱਲ ਇਹ ਪੈ ਜਾਂਦੀ ਆ, ਪਰ ਇਹਨੂੰ ਨੀਂਦ ਨਹੀਂ ਆ ਰਹੀ ਹੁੰਦੀ ਅਤੇ ਇਹ ਸੋਚ ਰਹੀ ਹੁੰਦੀ ਆ ਵੀ ਲੋਕ ਹੈ ਨਾ ਕਿੰਨੀ ਕਿੰਨੀ ਕਿਸੇ ਦੀ ਮਜਬੂਰੀ ਹੋ ਸਕਦੀ ਆ, ਵੀ ਇੱਕ ਛੱਤ ਆ ਜਿਹੜੀ ਉਹ ਹਰ ਇੱਕ ਦੇ ਸਿਰ 'ਤੇ ਹੋਣੀ ਚਾਹੀਦੀ ਆ, ਵੀ ਮੇਰੇ ਕੋਲ ਸ਼ੁਕਰ ਆ ਇੱਕ ਛੱਤ ਤਾਂ ਹੈ, ਵੀ ਨਹੀਂ ਤਾਂ ਜੇ ਸਿਰ 'ਤੇ ਛੱਤ ਨਾ ਹੋਵੇ ਤਾਂ ਬੰਦਾ ਪਤਾ ਨਹੀਂ ਕਿੱਥੇ ਕਿੱਥੇ ਰੁਲਦਾ ਫਿਰਦਾ ਰਹਿੰਦਾ।
ਇੱਦਾਂ ਸੋਚਦੇ ਸੋਚਦੇ ਉਹਨੂੰ ਨੀਂਦ ਆ ਜਾਂਦੀ ਆ। ਅਤੇ ਸਵੇਰੇ ਜਦੋਂ ਸੂਰਜ ਨਿਕਲਦਾ, ਕਿਉਂਕਿ ਮੀਂਹ ਆ ਜਿਹੜਾ ਬਿਲਕੁਲ ਬੰਦ ਹੋ ਚੁੱਕਿਆ ਸੀ, ਅਤੇ ਸੂਰਜ ਨਿਕਲਦਾ, ਸੂਰਜ ਦੀਆਂ ਕਿਰਨਾਂ ਰੌਸ਼ਨੀ ਵਿੱਚ ਦੀ ਇਹਦੇ ਚਿਹਰੇ 'ਤੇ ਪੈਂਦੀਆਂ ਅਤੇ ਇਹ ਉੱਠ ਜਾਂਦੀ ਆ। ਉੱਠ ਕੇ ਇਹ ਵੇਖਦੀ ਆ ਵੀ ਉਹ ਜਿਹੜਾ ਰਾਹੀ ਹੁੰਦਾ, ਮੁੰਡਾ ਹੁੰਦਾ, ਉਹ ਆਰਾਮ ਦੇ ਨਾਲ ਸੁੱਤਾ ਪਿਆ ਹੁੰਦਾ। ਉਸ ਮੁੰਡੇ ਦੀ ਉਮਰ 23-24 ਸਾਲ ਦੀ ਹੁੰਦੀ ਆ। ਚਲੋ ਇਹ ਉੱਠ ਕੇ ਫਿਰ ਚਾਹ ਬਣਾਉਂਦੀ ਆ। ਚਾਹ ਬਣਾ ਕੇ ਉਸ ਤੋਂ ਬਾਅਦ ਉਹਨੂੰ ਉਠਾਉਂਦੀ ਆ, ਉਹਨੂੰ ਕਹਿੰਦੀ ਆ ਵੀ ਤੁਸੀਂ ਚਾਹ ਪੀ ਲਓ। ਚਲੋ ਚਾਹ ਪੀਂਦਾ ਅਤੇ ਚਾਹ ਪੀਣ ਤੋਂ ਬਾਅਦ ਉਹ ਇਹਨੂੰ ਪੁੱਛਦਾ ਵੀ ਤੁਸੀਂ ਇਕੱਲੇ ਕਿਵੇਂ ਰਹਿੰਦੇ ਹੋ ਇੱਥੇ? ਅਤੇ ਇਹ ਦੱਸਦੀ ਆ ਵੀ ਅੱਜ ਤੋਂ 8 ਸਾਲ ਪਹਿਲਾਂ ਮੇਰਾ ਵਿਆਹ ਹੋਇਆ ਸੀ, 2 ਸਾਲ ਮੈਂ ਆਪਣੇ ਪਤੀ ਨਾਲ ਰਹੀ ਹਾਂ। ਉਸ ਤੋਂ ਬਾਅਦ ਮੇਰਾ ਪਤੀ ਮੈਨੂੰ ਛੱਡ ਕੇ ਚਲਿਆ ਗਿਆ, ਕਿਉਂਕਿ ਉਹਦੇ ਕਿਸੇ ਹੋਰ ਔਰਤ ਨਾਲ ਸੰਬੰਧ ਸੀ, ਉਸ ਔਰਤ ਦੇ ਨਾਲ ਉਹ ਚਲਿਆ ਗਿਆ। ਉਦੋਂ ਦੀ ਮੈਂ ਇਕੱਲੀ ਰਹਿੰਦੀ ਹਾਂ। ਮੈਂ ਆਪਣੇ ਗੁਜ਼ਾਰੇ ਲਈ ਛੋਟੀ ਜਿਹੀ ਨੌਕਰੀ ਕਰਦੀ ਹਾਂ, ਮੈਂ ਇੱਕ ਅਧਿਆਪਕ ਹਾਂ ਅਤੇ ਮੇਰੇ ਮਾਤਾ ਪਿਤਾ ਇਸ ਦੁਨੀਆ ਤੋਂ ਚਲੇ ਗਏ, ਹੋਰ ਮੇਰਾ ਕੋਈ ਇਸ ਦੁਨੀਆ 'ਤੇ ਹੈ ਨਹੀਂ, ਇਸ ਕਰਕੇ ਮੈਂ ਆਪਣਾ ਟਾਈਮ ਪਾਸ ਕਰਦੀ ਹਾਂ। ਉਹਨੂੰ ਦੁੱਖ ਹੁੰਦਾ, ਉਹ ਇਹਦੇ ਨਾਲ ਹਮਦਰਦੀ ਜ਼ਾਹਰ ਕਰਦਾ ਅਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਹੁਣ ਮੈਨੂੰ ਜਾਣਾ ਚਾਹੀਦਾ, ਵੀ ਦਿਨ ਚੜ੍ਹ ਗਿਆ ਹੈ ਨਾ, ਲੋਕ ਵੇਖਣਗੇ ਵੀ ਮੈਂ ਤੁਹਾਡੇ ਕੋਲ ਕਮਰੇ 'ਚ ਸੁੱਤਾ ਸੀ ਤਾਂ ਲੋਕਾਂ ਨੇ ਪਤਾ ਨਹੀਂ ਕੀ ਗੱਲਾਂ ਕਰਨੀਆਂ। ਉਹ ਕਹਿੰਦੀ ਤੁਸੀਂ ਇੱਦਾਂ ਨਾ ਜਾਓ, ਠੰਡ ਬੜੀ ਆ, ਮੈਂ ਨਾਸ਼ਤਾ ਬਣਾਉਣੀ ਆ। ਫਟਾਫਟ ਪਰੌਂਠੇ ਬਣਾਉਂਦੀ ਆ। ਇਹ 2 ਪਰੌਂਠੇ ਖਾ ਲੈਂਦਾ ਅਤੇ 2 ਪਰੌਂਠੇ ਪੈਕ ਕਰਕੇ ਉਹਨੂੰ ਦੇ ਦਿੰਦੀ ਆ ਵੀ ਰਸਤੇ 'ਚ ਖਾ ਲਈਂ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਇੱਕ ਮਦਦ ਚਾਹੀਦੀ ਆ। ਇਹ ਕਹਿੰਦੀ ਵੀ ਕੀ? ਕਹਿੰਦਾ ਮੈਨੂੰ 50 ਰੁਪਏ ਉਧਾਰ ਚਾਹੀਦੇ ਆ, ਕਿਉਂਕਿ ਮੈਂ ਆਪਣੀ ਬਾਈਕ ਦੇ ਪੰਚਰ ਲਵਾਉਣਾ, ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਉਹ ਚੁੱਪਚਾਪ ਅੰਦਰ ਆਪਣੇ ਪਰਸ ਕੱਢਦੀ ਆ, ਪਰਸ ਦੇ ਵਿੱਚੋਂ 50 ਰੁਪਏ ਕੱਢ ਕੇ ਉਹਨੂੰ ਦਿੰਦੀ ਆ ਅਤੇ ਉਹ ਕਹਿੰਦਾ ਵੀ ਇਹ 50 ਰੁਪਏ ਮੈਂ ਮੋੜਨ ਜ਼ਰੂਰ ਆਊਂ। ਉਹ ਕਹਿੰਦੀ ਕੋਈ ਗੱਲ ਨਹੀਂ। ਚਲੋ ਇੰਨਾ ਕਹਿ ਕੇ ਉਹ ਚਲਿਆ ਜਾਂਦਾ ਅਤੇ ਉਹ ਕੱਪੜੇ ਵੀ ਆ ਜਿਹੜੇ ਕਹਿੰਦਾ ਜਦੋਂ ਮੈਂ ਪੈਸੇ ਦੇਣ ਆਇਆ ਉਦੋਂ ਕੱਪੜੇ ਮੋੜ ਜੂੰ। ਅਤੇ ਦੂਜੇ ਕੱਪੜੇ ਗਿੱਲੇ ਆ ਜਿਹੜੇ ਉਹ ਚੱਕਣ ਲੱਗਦਾ। ਇਹ ਕਹਿੰਦੀ ਵੀ ਇਹਨਾਂ ਨੂੰ ਇੱਥੇ ਹੀ ਰਹਿਣ ਦਿਓ, ਕੋਈ ਗੱਲ ਨਹੀਂ, ਸੁੱਕ ਜਾਣ ਦਿਓ, ਮੈਂ ਤਹਿ ਲਾ ਕੇ ਰੱਖ ਦੂੰ, ਜਦੋਂ ਤੁਸੀਂ ਫੇਰ ਆਉਂਗੇ ਉਦੋਂ ਲੈ ਜਿਓ। ਚਲੋ ਮੁੰਡਾ ਜਿਹੜਾ ਚਲਿਆ ਜਾਂਦਾ। ਉਸ ਤੋਂ ਬਾਅਦ ਇਹ ਤਿਆਰ ਹੁੰਦੀ ਆ, ਸਕੂਲ ਚਲੀ ਜਾਂਦੀ ਆ। ਇਸੇ ਤਰ੍ਹਾਂ ਕਈ ਦਿਨ ਗੁਜ਼ਰ ਜਾਂਦੇ ਆ ਅਤੇ ਇਹ ਮੁੰਡੇ ਬਾਰੇ ਸੋਚਦੀ ਰਹਿੰਦੀ ਆ। ਉਹ ਮੁੰਡਾ ਜਦੋਂ ਘਰ ਜਾਂਦਾ, ਘਰ ਜਾ ਕੇ ਆਪਣੇ ਮਾਤਾ ਪਿਤਾ ਨੂੰ ਰਸਤੇ ਦੇ ਵਿੱਚ ਉਹਦੇ ਨਾਲ ਜੋ ਵਾਪਰਿਆ ਸਾਰਾ ਦੱਸਦਾ ਵੀ ਇਸ ਤਰ੍ਹਾਂ ਮੀਂਹ ਆ ਗਿਆ, ਮੇਰੀ ਬਾਈਕ ਖਰਾਬ ਹੋ ਗਈ, ਉਸ ਤੋਂ ਬਾਅਦ ਵੀ ਇੱਕ ਕੁੜੀ ਹੈ ਨਾ ਉਹਨੇ ਮੇਰੀ ਮਦਦ ਕੀਤੀ, ਵੀ ਉਹ ਵਿਚਾਰੀ ਇਕੱਲੀ ਰਹਿੰਦੀ ਆ, ਐਂ ਸਾਰਾ ਕੁਛ ਦੱਸਿਆ ਉਹਨੇ। ਅਤੇ ਉਸ ਤੋਂ ਬਾਅਦ ਚਲੋ ਉਹ ਆਪਣਾ ਕੰਮ ਧੰਦਾ ਕਰਦਾ ਅਤੇ ਥੋੜ੍ਹੇ ਜਿਹੇ ਦਿਨਾਂ ਬਾਅਦ ਰਾਤ ਨੂੰ ਹੀ ਫਿਰ ਇਸ ਕੁੜੀ ਦੇ ਕਮਰੇ ਦਾ ਦਰਵਾਜ਼ਾ ਖੜਕਦਾ। ਇਹ ਪੁੱਛਦੀ ਆ ਕੌਣ ਆ? ਉਹ ਕਹਿੰਦਾ ਮੈਂ ਉਹੀ ਆ ਜਿਹੜਾ ਉਸ ਰਾਤ ਮੀਂਹ 'ਚ ਭਿੱਜ ਕੇ ਆਇਆ ਸੀਗਾ। ਚੱਲ ਇਹ ਦਰਵਾਜ਼ਾ ਖੋਲ੍ਹਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਤੁਸੀਂ ਇੰਨੇ ਹਨੇਰੇ ਕਿਉਂ ਆਏ ਹੋ? ਉਹ ਕਹਿੰਦਾ ਵੀ ਮੈਂ ਤੁਹਾਡੇ ਪਿੰਡ ਦੇ ਲੋਕਾਂ ਤੋਂ ਡਰਦਾ ਹਨੇਰੇ ਆਇਆ, ਵੀ ਜੇ ਮੈਂ ਦਿਨੇ ਆਊਂਗਾ ਤਾਂ ਲੋਕ ਪਤਾ ਨਹੀਂ ਕੀ ਸੋਚਣਗੇ, ਵੀ ਮੈਂ ਡਰਦਾ ਹਨੇਰੇ ਆਇਆ। ਚੱਲ ਇਹ ਦਰਵਾਜ਼ਾ ਖੋਲ੍ਹਦੀ ਆ, ਉਸ ਤੋਂ ਬਾਅਦ ਉਹਨੂੰ ਬਿਠਾਉਂਦੀ ਆ, ਫਿਰ ਚਾਹ ਬਣਾਉਂਦੀ ਆ।
ਚਾਹ ਬਣਾ ਕੇ ਦੋਨੋਂ ਇੱਕ ਦੂਜੇ ਨਾਲ ਗੱਲਾਂ ਕਰਦੇ ਆ। ਉਹ ਦੱਸਦਾ ਵੀ ਮੈਂ ਆਪਣੇ ਮੰਮੀ ਪਾਪਾ ਨੂੰ ਤੁਹਾਡੇ ਬਾਰੇ ਦੱਸਿਆ, ਉਹ ਬੜੇ ਖੁਸ਼ ਹੋਏ ਅਤੇ ਮੇਰੇ ਮੰਮੀ ਪਾਪਾ ਨੇ ਹੈ ਨਾ ਤੁਹਾਡੇ ਨਾਲ ਹਮਦਰਦੀ ਵੀ ਤੁਹਾਡੇ ਪ੍ਰਤੀ ਜ਼ਾਹਰ ਕੀਤੀ ਆ ਵੀ ਤੁਸੀਂ ਕਿਵੇਂ ਇੱਕ ਔਰਤ ਹੋ ਕੇ ਇਕੱਲੇ ਰਹਿੰਦੇ ਹੋ। ਚਲੋ, ਉਸ ਤੋਂ ਬਾਅਦ ਇੱਕ ਦੂਜੇ ਨਾਲ ਇਹਨਾਂ ਦੀ ਥੋੜ੍ਹੀ ਜਿਹੀ ਨੇੜਤਾ ਹੁੰਦੀ ਆ, ਵੀ ਆਪਣਾਪਣ ਜਿਹਾ ਮਹਿਸੂਸ ਹੁੰਦਾ। ਗੱਲਾਂ ਬਾਤਾਂ ਕਰਦੇ ਆ। ਚਾਹ ਪਾਣੀ ਪੀ ਕੇ ਉਹ 50 ਰੁਪਏ ਇਹਨੂੰ ਦਿੰਦਾ, ਇਹ 50 ਰੁਪਏ ਲੈਂਦੀ ਨਹੀਂ, ਪਰ ਉਹ ਕਹਿੰਦਾ ਵੀ ਨਹੀਂ, ਪੈਸੇ ਤਾਂ ਮੈਂ ਦੇ ਕੇ ਜਾਊਂ। ਚੱਲ ਜ਼ਿਆਦਾ ਕਹਿਣ 'ਤੇ 50 ਰੁਪਏ ਫੜ ਲੈਂਦੀ ਆ। ਉਹ ਕੱਪੜੇ ਆ ਜਿਹੜੇ ਲਿਫਾਫੇ ਦੇ ਵਿੱਚ ਪਾਏ ਹੁੰਦੇ ਆ, ਉਹ ਕੱਪੜੇ ਮੋੜ ਦਿੰਦਾ ਅਤੇ ਆਪਦੇ ਕੱਪੜੇ ਹੀ ਲੈ ਜਾਂਦਾ। ਚਲੋ, ਹੁਣ ਇਹਨਾਂ ਦੇ ਵਿੱਚ ਇੱਕ ਅਜੀਬ ਜਿਹਾ ਰਿਸ਼ਤਾ ਬਣ ਗਿਆ ਸੀ। ਉਸ ਰਿਸ਼ਤੇ ਦਾ ਕੋਈ ਨਾਮ ਨਹੀਂ ਸੀ, ਪਰ ਦੋਨੋਂ ਦਿਲੋਂ ਇੱਕ ਦੂਜੇ ਦੀ ਇੱਜ਼ਤ ਕਰਦੇ ਹੁੰਦੇ ਆ। ਫਿਰ ਉਸ ਤੋਂ ਬਾਅਦ ਉਹ ਮੁੰਡਾ ਚਲਿਆ ਜਾਂਦਾ। ਹੁਣ ਇਸੇ ਤਰ੍ਹਾਂ ਉਹ ਮੁੰਡਾ ਜਿਹੜਾ 10-15 ਦਿਨ ਬਾਅਦ ਆਉਂਦਾ, ਇਹਦੇ ਕੋਲ ਗੱਲਾਂ ਬਾਤਾਂ ਕਰਦਾ ਅਤੇ ਵਾਪਸ ਚਲਿਆ ਜਾਂਦਾ। ਨਾ ਮੁੰਡੇ ਵੱਲੋਂ ਕਿਸੇ ਰਿਸ਼ਤੇ ਦੀ ਕੋਈ ਪਹਿਲ ਕੀਤੀ ਗਈ, ਨਾ ਕੁੜੀ ਵੱਲੋਂ, ਪਰ ਦੋਨਾਂ ਨੂੰ ਇੱਕ ਦੂਜੇ ਨਾਲ ਇੰਨਾ ਆਪਣਾਪਣ ਮਹਿਸੂਸ ਹੁੰਦਾ ਵੀ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਆ, ਇਸ ਤਰ੍ਹਾਂ ਲੱਗਦਾ ਵੀ ਜਿਵੇਂ ਇੱਕ ਦੂਜੇ ਨੂੰ ਬਹੁਤ ਟਾਈਮ ਤੋਂ ਜਾਣਦੇ ਹੋਣ। ਅਤੇ ਇੱਕ ਦਿਨ ਇਹ ਮੁੰਡਾ ਆਉਂਦਾ ਪਿੰਡ ਦੇ ਵਿੱਚ, ਕੋਈ ਇਹਨੂੰ ਆਉਂਦੇ ਨੂੰ ਵੇਖ ਲੈਂਦਾ ਅਤੇ ਇਹਦਾ ਪਿੱਛਾ ਕਰਦੇ ਆ ਲੋਕੀ। ਜਦੋਂ ਇਹ ਆ ਕੇ ਇਹਦਾ ਦਰਵਾਜ਼ਾ ਖੜਕਾਉਂਦਾ, ਅੰਦਰ ਜਾਂਦਾ ਅਤੇ ਉਸ ਤੋਂ 2 ਘੰਟਿਆਂ ਬਾਅਦ ਬਾਹਰ ਨਿਕਲਦਾ। ਲੋਕਾਂ ਦੇ ਦਿਮਾਗ ਦੇ ਵਿੱਚ ਪੁੱਠੀ ਗੱਲ ਜਚਣੀ ਸੀ, ਕਿਉਂਕਿ ਸੀਨ ਹੀ ਇੱਦਾਂ ਦਾ ਸੀ। ਲੋਕ ਜਦੋਂ ਇਹ ਬਾਹਰ ਜਾਂਦਾ ਤਾਂ ਉਹੀ ਜਿਹੜੇ ਬੰਦੇ ਹੁੰਦੇ ਆ, ਉਹ ਬਾਹਰ ਹੀ ਬੈਠੇ ਹੁੰਦੇ ਆ ਅਤੇ ਇਹਨੂੰ ਖੜ੍ਹਾ ਕੇ ਪੁੱਛਦੇ ਆ ਵੀ ਤੂੰ ਕੌਣ ਆ, ਕਿੱਥੋਂ ਆਇਆ? ਉਹ ਕਹਿੰਦਾ ਵੀ ਮੈਂ ਤਾਂ ਕਾਫੀ ਦੂਰੋਂ ਆਇਆ, ਮੈਂ ਤਾਂ ਇੱਕ ਅਜਨਬੀ ਹਾਂ, ਮੈਂ ਤਾਂ ਇੱਕ ਦਿਨ ਮੀਂਹ ਦੇ ਵਿੱਚ ਇੱਥੇ ਆਇਆ ਸੀ, ਇਹਨਾਂ ਨੇ ਮੇਰੀ ਮਦਦ ਕੀਤੀ, ਵੀ ਮੈਂ ਤਾਂ ਇਹਨਾਂ ਦੇ ਪੈਸੇ ਮੋੜਨ ਆਇਆ ਸੀ, ਪੈਸੇ ਲੈ ਕੇ ਗਿਆ ਸੀ। ਪਰ ਲੋਕ ਆ ਜਿਹੜੇ ਉਹਦੀ ਗੱਲ 'ਤੇ ਯਕੀਨ ਨਹੀਂ ਕਰਦੇ ਅਤੇ ਉਹਨੂੰ ਕਹਿੰਦੇ ਆ ਵੀ ਅੱਜ ਤੋਂ ਬਾਅਦ ਜੇ ਤੂੰ ਇਸ ਪਿੰਡ ਦੇ ਵਿੱਚ ਤੈਨੂੰ ਅਸੀਂ ਵੜਦੇ ਨੂੰ ਵੇਖ ਲਿਆ ਤਾਂ ਤੇਰੀਆਂ ਅਸੀਂ ਲੱਤਾਂ ਤੋੜਾਂਗੇ। ਤਾਂ ਉਹ ਸੋਚਦਾ ਵੀ ਅਜੀਬ ਲੋਕ ਨੇ ਹੈ ਨਾ, ਵੀ ਇਹਨਾਂ ਨੂੰ ਕੀ ਹੱਕ ਆ ਮੈਨੂੰ ਕਹਿਣ ਦਾ। ਪਰ ਫਿਰ ਉਹ ਸੋਚਦਾ ਵੀ ਨਹੀਂ, ਇੱਕ ਤਲਾਕਸ਼ੁਦਾ ਮੁਟਿਆਰ ਜਵਾਨ ਔਰਤ ਇਕੱਲੀ ਰਹਿੰਦੀ ਆ, ਜੇ ਉਹਦੇ ਕੋਲ ਮੈਂ ਆਊਂਗਾ ਤਾਂ ਲੋਕਾਂ ਨੇ ਤਾਂ ਉਹੀ ਸੋਚਣਾ, ਕਿਉਂਕਿ ਇੱਥੇ ਲੋਕਾਂ ਦਾ ਵੀ ਕਸੂਰ ਨਹੀਂ ਵੀ ਮੇਰਾ ਆਉਣਾ ਜਿਹੜਾ ਉਹਦਾ ਭਾਵੇਂ ਕੋਈ ਰੀਜਨ ਨਹੀਂ, ਭਾਵੇਂ ਸਾਡੇ 'ਚ ਕੋਈ ਰਿਸ਼ਤਾ ਨਹੀਂ, ਪਰ ਇਹ ਗੱਲ ਆਟੋਮੈਟਿਕਲੀ ਬਣਦੀ ਆ। ਅਤੇ ਉਹ ਕਹਿੰਦਾ ਵੀ ਠੀਕ ਆ, ਹੁਣ ਜੇ ਮੈਂ ਇਸ ਘਰ ਦੇ ਵਿੱਚ ਜਾਂ ਇਸ ਪਿੰਡ ਦੇ ਵਿੱਚ ਆਊਂਗਾ ਤਾਂ ਕਿਸੇ ਹੱਕ ਨਾਲ ਆਊਂਗਾ, ਅਦਰਵਾਈਜ਼ ਮੈਂ ਨਹੀਂ ਆਊਂਗਾ। ਇਹ ਕਹਿ ਕੇ ਚਲਿਆ ਜਾਂਦਾ। ਉਸ ਤੋਂ ਬਾਅਦ ਜਾ ਕੇ ਇਹ ਆਪਣੀ ਭੈਣ ਦੇ ਘਰ ਜਾਂਦਾ। ਆਪਣੀ ਭੈਣ ਦੇ ਘਰ ਜਾ ਕੇ ਇਹ ਸਾਰੀ ਗੱਲ ਉਹਨੂੰ ਦੱਸਦਾ ਕਿ ਮੈਂ ਉਸ ਦਿਨ ਮੀਂਹ 'ਚ ਭਿੱਜਦਾ ਗਿਆ, ਵੀ ਇੱਕ ਬੇਬਸ ਔਰਤ ਜਿਹੜੀ ਇਕੱਲੀ ਰਹਿੰਦੀ ਆ, ਉਹਨੇ ਮੇਰੇ 'ਤੇ ਇੰਨਾ ਯਕੀਨ ਕਰਕੇ ਹੈ ਨਾ ਮੇਰੀ ਮਦਦ ਕੀਤੀ, ਵੀ ਉਹ ਔਰਤ ਜਿਹੜੀ ਕਿ ਦੇਵੀਆਂ ਵਰਗੀ ਔਰਤ ਆ, ਜਿਹਦਾ ਚਰਿੱਤਰ ਬਹੁਤ ਸਾਫ਼ ਆ, ਜਿਹਦੀ ਨੀਅਤ ਬਹੁਤ ਸਾਫ਼ ਆ, ਪਰ ਉਹ ਇਕੱਲੀ ਰਹਿੰਦੀ ਆ। ਮੈਂ ਚਾਹੁੰਦਾ ਕਿ ਉਹ ਜ਼ਿੰਦਗੀ ਦੇ ਵਿੱਚ ਇਕੱਲੀ ਨਾ ਰਹੇ, ਕਿਉਂਕਿ ਅੰਦਰੋਂ ਅੰਦਰੀ ਮੈਂ ਉਹਨੂੰ ਪਸੰਦ ਕਰਦਾ ਅਤੇ ਮੈਂ ਚਾਹੁੰਦਾ ਮੈਂ ਉਹਦੇ ਨਾਲ ਵਿਆਹ ਕਰਵਾ ਕੇ ਸਾਡੇ ਰਿਸ਼ਤੇ ਨੂੰ ਇੱਕ ਨਾਮ ਦੇ ਦਿਆਂ।
ਉਹਦੀ ਭੈਣ ਕਹਿੰਦੀ ਵੀ ਮੈਨੂੰ ਤਾਂ ਕੋਈ ਇਤਰਾਜ਼ ਨਹੀਂ। ਚਲੋ ਉਸ ਤੋਂ ਬਾਅਦ ਉਹ ਆਪਣੇ ਮੰਮੀ ਪਾਪਾ ਨਾਲ ਗੱਲ ਕਰਦਾ। ਉਹਦੇ ਮਾਂ-ਬਾਪ ਵੀ ਵਿਚਾਰੇ ਬਜ਼ੁਰਗ ਸੀ, ਗਰੀਬ ਸੀ। ਹੁਣ ਉਹਨਾਂ ਨੂੰ ਇਹ ਸੀ ਵੀ ਚੱਲ ਜੇ ਕੁੜੀ ਮੰਨਦੀ ਆ, ਸਾਡੇ ਮੁੰਡੇ ਦਾ ਰਿਸ਼ਤਾ ਹੁੰਦਾ। ਤੇ ਇਹ ਦੱਸਦਾ ਵੀ ਮੇਰੀ ਉਮਰ 23 ਸਾਲ ਆ ਤੇ ਉਹਦੀ ਉਮਰ ਤਕਰੀਬਨ 30-31 ਸਾਲ ਆ। ਤਾਂ ਘਰ ਦੇ ਕਹਿੰਦੇ ਵੀ ਦੇਖ, ਜੇ ਤੂੰ ਖੁਸ਼ ਆ, ਅਸੀਂ ਵੀ ਖੁਸ਼ ਆ, ਸਾਨੂੰ ਕੋਈ ਇਤਰਾਜ਼ ਨਹੀਂ, ਉਮਰਾਂ ਦੇ ਵਿੱਚ ਕੁਛ ਨਹੀਂ ਰੱਖਿਆ। ਜੇ ਕੁੜੀ ਸਿਆਣੀ ਆ, ਜੇ ਕੁੜੀ ਚਾਹੁੰਦੀ ਆ ਤੇਰੇ ਨਾਲ ਵਿਆਹ ਕਰਨਾ, ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਉਸ ਤੋਂ ਬਾਅਦ ਇਹ ਆਪਣੇ ਮਾਂ-ਬਾਪ ਨੂੰ ਲੈ ਕੇ ਆਉਂਦਾ, ਦਿਨ ਦੇ ਸਮੇਂ ਆਉਂਦਾ। ਚਲੋ ਪਹਿਲਾਂ ਇਹ ਪਿੰਡ ਦੇ ਸਰਪੰਚ ਕੋਲ ਜਾਂਦੇ ਆ, ਸਰਪੰਚ ਨੂੰ ਮਿਲਦੇ ਆ ਤੇ ਮੁੰਡੇ ਦੇ ਮਾਂ-ਬਾਪ ਸਰਪੰਚ ਨੂੰ ਸਾਰੀ ਗੱਲ ਦੱਸਦੇ ਆ ਵੀ ਸਾਡਾ ਮੁੰਡਾ ਇਸ ਤਰ੍ਹਾਂ ਲੰਘਿਆ ਜਾਂਦਾ ਸੀ, ਉਹਨੇ ਮਦਦ ਕੀਤੀ। ਫਿਰ ਉਸ ਤੋਂ ਬਾਅਦ ਇਹ ਇੱਕ ਦੂਜੇ ਨੂੰ ਥੋੜ੍ਹਾ ਜਾਣਦੇ ਆ, ਪਰ ਨਾ ਸਾਡੇ ਮੁੰਡੇ ਵੱਲੋਂ ਕੋਈ ਪਹਿਲ ਹੋਈ ਆ, ਨਾ ਕੁੜੀ ਵੱਲੋਂ ਕੋਈ ਹੋਈ ਆ। ਰਿਸ਼ਤਾ ਜਮਾਂ ਪਾਕ ਪਵਿੱਤਰ ਆ। ਅਸੀਂ ਚਾਹੁੰਦੇ ਆ ਕਿ ਉਸ ਬੇਬਸ ਔਰਤ ਨੂੰ ਆਪਣੀ ਨੂੰਹ ਬਣਾ ਕੇ ਉਹਨੂੰ ਸਹਾਰਾ ਦੇਈਏ, ਕਿਉਂਕਿ ਸਾਨੂੰ ਵੀ ਲੋੜ ਆ, ਉਹਨੂੰ ਵੀ ਲੋੜ ਆ। ਤਾਂ ਸਰਪੰਚ ਆ ਜਿਹੜਾ ਕਹਿੰਦਾ ਵੀ ਉਹ ਕੁੜੀ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਵੀ ਬਹੁਤ ਵਾਰ ਕਈ ਰਿਸ਼ਤੇ ਉਹਨੂੰ ਆਏ ਆ, ਪਰ ਉਹਨੇ ਰਿਸ਼ਤੇ ਠੁਕਰਾ ਤੇ। ਬਾਕੀ ਤੁਸੀਂ ਗੱਲ ਕਰਕੇ ਵੇਖ ਲਓ, ਮੈਂ ਤੁਹਾਡੇ ਨਾਲ ਚਲਿਆ ਜਾਂਦਾ। ਤੇ ਚਲੋ ਉਸ ਤੋਂ ਬਾਅਦ ਸਰਪੰਚ ਆ ਜਿਹੜਾ ਤੇ ਸਰਪੰਚ ਦੇ ਘਰ ਵਾਲੀ, ਮੁੰਡੇ ਦੇ ਮਾਂ-ਬਾਪ ਤੇ ਉਹ ਮੁੰਡਾ ਜਦੋਂ ਇੱਧਰ ਆਉਂਦੇ ਆ ਤਾਂ ਇਹ ਸਕੂਲ ਜਾਣ ਲਈ ਤਿਆਰ ਹੁੰਦੀ ਆ। ਜਦੋਂ ਦਰਵਾਜ਼ਾ ਖੜਕਦਾ ਤੇ ਦਰਵਾਜ਼ਾ ਖੋਲ੍ਹਦੀ ਆ ਤੇ ਇੰਨੇ ਸਾਰੇ ਜਣਿਆਂ ਨੂੰ ਵੇਖ ਕੇ ਉਹ ਹੈਰਾਨ ਰਹਿ ਜਾਂਦੀ ਆ ਤੇ ਉਹ ਕੁਛ ਬੋਲਦੀ ਉਸ ਤੋਂ ਪਹਿਲਾਂ ਹੀ ਸਰਪੰਚ ਆ ਜਿਹੜਾ ਉਹ ਬੋਲ ਪੈਂਦਾ। ਉਹਨੂੰ ਕਹਿੰਦਾ ਕਿ ਧੀਏ, ਅਸੀਂ ਤੇਰੇ ਕੋਲੇ ਬਹੁਤ ਵੱਡੀ ਆਸ ਲੈ ਕੇ ਆਏ ਹਾਂ, ਤੇਰੀ ਜ਼ਿੰਦਗੀ ਦਾ ਇਕੱਲਾਪਣ ਦੂਰ ਕਰਨ ਲਈ ਅਸੀਂ ਇੱਕ ਫੈਸਲਾ ਲੈ ਕੇ ਆਏ ਹਾਂ, ਜੇ ਤੈਨੂੰ ਮਨਜ਼ੂਰ ਹੋਵੇ, ਅਦਰਵਾਈਜ਼ ਤੇਰੇ ਨਾਲ ਕੋਈ ਧੱਕਾ ਨਹੀਂ ਹੈਗਾ। ਫਿਰ ਉਹ ਉਹਨਾਂ ਨੂੰ ਬਿਠਾਉਂਦੀ ਆ। ਚਲੋ ਪਹਿਲਾਂ ਚਾਹ ਬਣਾਉਂਦੀ ਆ ਸਾਰਿਆਂ ਲਈ। ਚਾਹ ਪੀਣ ਤੋਂ ਬਾਅਦ ਸਰਪੰਚ ਦੇ ਘਰ ਵਾਲੀ ਆ ਜਿਹੜੀ ਉਹ ਪੂਰੀ ਗੱਲ ਉਸ ਕੁੜੀ ਨੂੰ ਦੱਸਦੀ ਆ ਕਿ ਇਹ ਮੁੰਡਾ ਤੇ ਇਹਦੇ ਮਾਂ-ਬਾਪ ਆ, ਇਹ ਤੇਰੀ ਜ਼ਿੰਦਗੀ ਦਾ ਇਕੱਲਾਪਣ ਦੂਰ ਕਰਨਾ ਚਾਹੁੰਦਾ, ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਇਹਦੇ ਮਾਂ-ਬਾਪ ਨੂੰ ਵੀ ਤੇਰੇ ਨਾਲ ਇਹਦੇ ਰਿਸ਼ਤੇ ਦਾ ਕੋਈ ਇਤਰਾਜ਼ ਨਹੀਂ। ਤੇ ਦੇਖ ਧੀਏ, ਤੂੰ ਇਸ ਘਰ ਦੇ ਵਿੱਚ ਇਕੱਲੀ ਰਹਿਣੀ ਆ, ਭਾਵੇਂ ਔਰਤ ਜਿੰਨਾ ਮਰਜ਼ੀ ਕਮਾ ਲਵੇ, ਪਰ ਮਰਦ ਬਿਨਾਂ ਔਰਤ ਆ ਜਿਹੜੀ ਉਹ ਇਕੱਲੀ ਹੀ ਹੁੰਦੀ ਆ ਤੇ ਸਾਡਾ ਸਮਾਜ ਆ ਜਿਹੜਾ ਇਕੱਲੀਆਂ ਔਰਤਾਂ ਨੂੰ ਜਿਉਣ ਨਹੀਂ ਦਿੰਦਾ। ਅਸੀਂ ਚਾਹੁੰਦੇ ਆ ਵੀ ਜੇ ਤੇਰੀ ਇਸ ਗੱਲ 'ਚ ਖੁਸ਼ੀ ਆ, ਜੇ ਤੂੰ ਚਾਹੇ ਤਾਂ ਇਹਦੇ ਨਾਲ ਵਿਆਹ ਕਰਾ ਲਾ, ਕਿਉਂਕਿ ਤੈਨੂੰ ਵੀ ਸਹਾਰੇ ਦੀ ਲੋੜ ਆ, ਤੈਨੂੰ ਵੀ ਜ਼ਿੰਦਗੀ ਜਿਉਣ ਦੀ ਹਜੇ ਬਹੁਤ ਤੇਰੀ ਜ਼ਿੰਦਗੀ ਕਾਫੀ ਲੰਬੀ ਪਈ ਆ, ਤੈਨੂੰ ਸਾਥ ਦੀ ਲੋੜ ਆ। ਤੂੰ ਸੋਚ ਲਾ, ਫੈਸਲਾ ਕਰ ਲਾ, ਜੇ ਤੈਨੂੰ ਇਹ ਫੈਸਲਾ ਮਨਜ਼ੂਰ ਆ ਤਾਂ ਆਪਾਂ ਤੇਰਾ ਵਿਆਹ ਕਰ ਦਿੰਦੇ ਹਾਂ। ਉਹ ਕਹਿੰਦੀ ਕਿ ਜੇ ਮੇਰੇ ਮਾਂ-ਬਾਪ ਹੁੰਦੇ ਜਾਂ ਮੇਰਾ ਕੋਈ ਭੈਣ ਭਰਾ ਹੁੰਦਾ ਤਾਂ ਮੈਂ ਉਹਨਾਂ ਨਾਲ ਰਾਏ ਕਰਦੀ, ਪਰ ਮੈਂ ਹੁਣ ਕਿਹਦੇ ਨਾਲ ਰਾਏ ਕਰਾਂ? ਤਾਂ ਸਰਪੰਚ ਉਹਨੂੰ ਕਹਿੰਦਾ ਕਿ ਦੇਖ, ਤੂੰ ਮੇਰੀਆਂ ਛੋਟੀਆਂ ਭੈਣਾਂ ਵਰਗੀ ਆ, ਜੇ ਤੇਰੀ ਥਾਂ 'ਤੇ ਮੇਰੀ ਸਕੀ ਭੈਣ ਵੀ ਹੁੰਦੀ ਤਾਂ ਵੀ ਮੈਂ ਇਹੀ ਫੈਸਲਾ ਕਰਨਾ ਸੀ ਵੀ ਇੱਕ ਇੱਜ਼ਤਦਾਰ ਮੁੰਡਾ ਜਿਹੜਾ ਕਿ ਤੇਰਾ ਅਦਬ ਆਦਰ ਨਾਲ ਹੱਥ ਮੰਗ ਰਿਹਾ, ਮੈਂ ਚਾਹੁੰਦਾ ਵੀ ਮੈਂ ਤੇਰਾ ਹੱਥ ਇਹਦੇ ਹੱਥ 'ਚ ਦੇਵਾਂ। ਤੇ ਉਹ ਨੀਵੀਂ ਪਾ ਲੈਂਦੀ ਆ। ਉਸ ਤੋਂ ਬਾਅਦ ਉਹ ਇਸ ਰਿਸ਼ਤੇ ਲਈ ਹਾਮੀ ਭਰ ਦਿੰਦੀ ਆ।
ਸਰਪੰਚ ਤੇ ਸਰਪੰਚਣੀ ਉਹਦੇ ਭਰਾ ਭਰਜਾਈ ਬਣ ਕੇ ਉਹਦਾ ਜੋ ਰੋਕਾ ਉੱਥੇ ਹੀ ਰੋਕਾ ਕਰ ਦਿੰਦੇ ਆ ਉਹਨਾਂ ਦੋਨਾਂ ਦਾ। ਅਗਲੇ ਹਫ਼ਤੇ ਬਿਨਾਂ ਕਿਸੇ ਇਕੱਠ ਦੇ ਦੋਨਾਂ ਜਣਿਆਂ ਦਾ ਵਿਆਹ ਹੋ ਜਾਂਦਾ। ਉਸ ਤੋਂ ਬਾਅਦ ਪਿੰਡ ਦੇ ਜਿਹੜੇ ਲੋਕੀ ਗੱਲਾਂ ਕਰਦੇ ਸੀ, ਉਹਨਾਂ ਨੂੰ ਹੋਰ ਮੌਕਾ ਮਿਲ ਗਿਆ ਵੀ ਉੱਦਣ ਤਾਂ ਸੱਚੇ ਬਣਦੇ ਸੀ, ਵੀ ਗੱਲ ਤਾਂ ਆਹੀ ਸੀ, ਪਹਿਲਾਂ ਇਹਦੇ ਕੋਲ ਆਉਂਦਾ ਰਿਹਾ। ਤਾਂ ਫਿਰ ਪੂਰੇ ਪਿੰਡ ਨੂੰ ਬੁਲਾ ਕੇ ਜਿਹੜਾ ਸਰਪੰਚ ਤੇ ਸਰਪੰਚਣੀ ਆ, ਉਹ ਕਹਿੰਦੇ ਨੇ ਕਿ ਤੁਹਾਨੂੰ ਕੋਈ ਹੱਕ ਨਹੀਂ ਕਿਸੇ ਦੇ ਕਰੈਕਟਰ ਬਾਰੇ ਬੋਲਣ ਦਾ। ਬਹੁਤ ਸਾਰੇ ਰਿਸ਼ਤੇ ਇਸ ਦੁਨੀਆ 'ਤੇ ਹੁੰਦੇ ਆ ਜਿਹੜੇ ਕਿ ਬਹੁਤ ਪਵਿੱਤਰ ਵੀ ਹੁੰਦੇ ਆ, ਹਰ ਇੱਕ ਰਿਸ਼ਤਾ ਗਲਤ ਨਹੀਂ ਹੁੰਦਾ। ਦੇਖੋ, ਇਸ ਮੁੰਡੇ ਨੇ ਬੜੇ ਆਦਰ ਸਤਿਕਾਰ ਨਾਲ ਇਸ ਕੁੜੀ ਦਾ ਹੱਥ ਜਿਹੜਾ ਫੜਿਆ ਤੇ ਸਾਡੀ ਸਹਿਮਤੀ ਨਾਲ ਇਹਨਾਂ ਦਾ ਵਿਆਹ ਹੋਇਆ। ਤੇ ਉਹ ਮੁੰਡਾ ਕਹਿੰਦਾ ਸਾਰੀ ਪੰਚਾਇਤ ਦੇ ਵਿੱਚ, ਪਿੰਡ ਦੇ ਵਿੱਚ ਵੀ ਇੱਕ ਇਹ ਔਰਤ ਜਿਹਨੇ ਮੈਨੂੰ ਉਸ ਦਿਨ ਠੰਡ ਦੇ ਵਿੱਚ ਠੰਡ ਤੋਂ ਬਚਾਇਆ, ਮੀਂਹ ਤੋਂ ਬਚਾਇਆ, ਮੈਂ ਇਹਨੂੰ ਪੂਰੀ ਜ਼ਿੰਦਗੀ ਲੋਕਾਂ ਦੀ ਮਾੜੀ ਨਜ਼ਰ ਤੋਂ ਬਚਾਉਣਾ ਚਾਹੁੰਦਾ, ਇਹਨੂੰ ਪੂਰੀ ਜ਼ਿੰਦਗੀ ਦਾ ਸਕੂਨ ਦੇਣਾ ਚਾਹੁੰਦਾ। ਮੈਨੂੰ ਤਾਂ ਲੱਗਦਾ ਨਹੀਂ ਵੀ ਇਹਦੇ ਵਿੱਚ ਕੁਛ ਗਲਤ ਆ। ਕੁਛ ਕੁ ਰਿਸ਼ਤੇ ਜਿਹੜੇ ਸਮਾਜ ਦੇ ਵਿੱਚ ਦਿਸਦੇ ਗਲਤ ਹੁੰਦੇ ਆ, ਪਰ ਉਹ ਗਲਤ ਨਹੀਂ ਹੁੰਦੇ। ਮੈਂ ਤੁਹਾਡੇ ਸਾਰਿਆਂ ਨਾਲ ਵਾਅਦਾ ਕਰਦਾ ਵੀ ਜੇ ਤੁਹਾਡੇ ਪਿੰਡ ਦੀ ਇੱਜ਼ਤ ਆ, ਤੁਹਾਡੇ ਪਿੰਡ ਦੀ ਬੇਟੀ ਆ, ਤਾਂ ਮੇਰੇ ਘਰ ਦੀ ਵੀ ਇਹ ਇੱਜ਼ਤ ਆ। ਤੇ ਅੱਜ ਤੋਂ ਬਾਅਦ ਤੁਹਾਨੂੰ ਕਿਸੇ ਨੂੰ ਕੋਈ ਵੀ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਮਿਲੂਗਾ। ਤੇ ਫਿਰ ਉਹੀ ਲੋਕ ਜਿਹੜੇ ਗੱਲਾਂ ਕਰਦੇ ਸੀ, ਉਹ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕਰਦੇ ਆ। ਫਿਰ ਉਹ ਉਹਨੂੰ ਲੈ ਕੇ ਜਾਂਦਾ ਆਪਣੇ ਘਰ, ਭਾਵੇਂ ਕਿ ਉਹ ਜੰਗਲ ਦੇ ਵਿੱਚ ਰਹਿੰਦੇ ਹੁੰਦੇ ਆ, ਪਰ ਉਸ ਤੋਂ ਬਾਅਦ ਉਹ ਕੁੜੀ ਆ ਜਿਹੜੀ ਉਹਨੂੰ ਕਹਿੰਦੀ ਆ ਕਿ ਜਿੱਥੇ ਮੈਂ ਜੋਬ ਕਰਦੀ ਆ ਉੱਥੇ ਹੀ ਵੀ ਮੈਂ ਪਤਾ ਕਰੂੰ। ਫਿਰ ਉਸੇ ਸਕੂਲ ਦੇ ਵਿੱਚ ਉਹ ਮੁੰਡਾ ਜਿਹੜਾ ਜੋਬ ਕਰਦਾ, ਦੋਨੋਂ ਜਾਣੇ ਉੱਥੇ ਇੱਕ ਮਕਾਨ ਲੈ ਲੈਂਦੇ ਆ ਛੋਟਾ ਜਿਹਾ, ਉਸ ਮਕਾਨ ਦੇ ਵਿੱਚ ਰਹਿਣਾ ਸ਼ੁਰੂ ਕਰਦੇ ਆ। ਦੋਨਾਂ ਦੀ ਬੜੀ ਖੁਸ਼ਹਾਲ ਜ਼ਿੰਦਗੀ ਹੁੰਦੀ ਆ। ਭਾਵੇਂ ਕਿ ਕੁੜੀ ਮੁੰਡੇ ਤੋਂ ਉਮਰ ਦੇ ਵਿੱਚ ਵੱਡੀ ਹੁੰਦੀ ਆ, ਪਰ ਉਮਰ ਆ ਜਿਹੜੀ ਉਹਨਾਂ ਦੋਨਾਂ ਦੇ ਰਿਸ਼ਤੇ ਦੇ ਵਿੱਚ ਅੜਿੱਕਾ ਨਹੀਂ ਬਣਦੀ। 2 ਸਾਲ ਬਾਅਦ ਉਸ ਕੁੜੀ ਦੀ ਕੁੱਖੋਂ ਇੱਕ ਬਹੁਤ ਪਿਆਰੀ ਬੇਟੀ ਦਾ ਜਨਮ ਹੁੰਦਾ ਤੇ ਉਹ ਦੋਨੋਂ ਜੀ ਆਪਣੀ ਬੇਟੀ ਨੂੰ ਪਾ ਕੇ ਬੜੇ ਖੁਸ਼ ਹੁੰਦੇ ਆ। ਬਹੁਤ ਸਾਰੇ ਰਿਸ਼ਤੇ ਆ ਜਿਹੜੇ ਉਹ ਅਜੀਬ ਤਰੀਕੇ ਨਾਲ ਜੁੜਦੇ ਨੇ ਤੇ ਹਰ ਇੱਕ ਰਿਸ਼ਤੇ ਨੂੰ ਆਪਾਂ ਗਲਤ ਨਹੀਂ ਕਹਿ ਸਕਦੇ। ਕਈ ਰਿਸ਼ਤੇ ਦੇਖਣ ਦੇ ਵਿੱਚ ਲੱਗਦਾ ਹੁੰਦਾ ਕਿ ਗਲਤ ਨੇ, ਪਰ ਗਲਤ ਨਹੀਂ ਹੁੰਦੇ। ਇਸ ਤਰ੍ਹਾਂ ਦੇ ਜੇ ਰਿਸ਼ਤੇ, ਜੇ ਕੋਈ ਕਿਸੇ ਬੇਸਹਾਰਾ ਔਰਤ ਨੂੰ, ਹੈ ਨਾ, ਕਿਸੇ ਔਰਤ ਨੂੰ ਆਦਰ ਮਾਣ ਦੇ ਨਾਲ ਕੋਈ ਮੁੰਡਾ ਵਿਆਹ ਕੇ ਲੈ ਕੇ ਜਾਂਦਾ, ਜਿਹੜੀਆਂ ਔਰਤਾਂ ਸਮਾਜ ਵੱਲੋਂ ਦੁਰਕਾਰੀਆਂ ਹੁੰਦੀਆਂ ਨੇ, ਘਰਦਿਆਂ ਵੱਲੋਂ ਦੁਰਕਾਰੀਆਂ ਹੁੰਦੀਆਂ, ਕਿਸੇ ਕਾਰਨ ਕਰਕੇ, ਕਿਸੇ ਗਲਤੀ ਕਰਕੇ ਉਹ ਆਪਣੀ ਜ਼ਿੰਦਗੀ ਇਕੱਲੇਪਣ ਨਾਲ ਕੱਟ ਰਹੀਆਂ ਹੁੰਦੀਆਂ। ਇੱਥੇ ਤਾਂ ਇਸ ਕੁੜੀ ਦੀ ਕੋਈ ਗਲਤੀ ਵੀ ਨਹੀਂ ਸੀ, ਕਿਉਂਕਿ ਉਹਦੇ ਘਰ ਵਾਲੇ ਨੇ ਉਹਨੂੰ ਛੱਡਿਆ ਸੀ ਤੇ ਇਕੱਲੀ ਔਰਤ ਦਾ ਜਿਹੜਾ ਇਸ ਸਮਾਜ ਦੇ ਵਿੱਚ ਰਹਿਣਾ ਬਹੁਤ ਔਖਾ। ਕਿਵੇਂ ਲੱਗੀ ਤੁਹਾਨੂੰ ਇਹ ਆਪਣੀ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।